ਸਤਿ ਸ੍ਰੀ ਅਕਾਲ ਜੀ, ਮੈਂ ਗੋਬਿੰਦਰ ਸਿੰਘ ਸਮਰਾਓ। ਅੱਜ ਮੈਂ ਜਪੁਜੀ ਦੇ ਸਹੀ ਗਿਆਨ ਬਾਰੇ ਆਪਣਾ ਚੌਦ੍ਹਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਅਜੂਨੀ। ਅਜੂਨੀ ਸ਼ਬਦ ਮੂਲ ਮੰਤਰ ਵਿੱਚ ਕਰਤਾ ਪੁਰਖ ਦੀ ਇੱਕ ਵਿਸ਼ੇਸ਼ਤਾਈ ਵਜੋਂ ਆਇਆ ਹੈ। ਇਸ ਦਾ ਅਰਥ ਹੈ ਜੂਨ ਤੋਂ ਬਿਨਾਂ, ਭਾਵ ਜੂਨ ਮੁਕਤ, ਅਰਥਾਤ ਜੰਮਣ ਮਰਨ ਦੇ ਸਿਲਸਿਲੇ ਤੋਂ ਬਾਹਰ ਹੋਣਾ। ਗੁਰੂ ਨਾਨਕ ਅਨੁਸਾਰ ਕਰਤਾ ਪੁਰਖ ਜੋ ਬ੍ਰਹਿਮੰਡ ਦਾ ਸਿਰਜਣਹਾਰ ਹੈ, ਸਰੀਰ ਮੁਕਤ ਹੈ ਤੇ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਜੀਵ ਜੰਤੂ ਤੇ ਮਨੁੱਖ ਆਦਿ ਮਾਇਆ ਦੇ ਨਿਯਮਾਂ ਵਿੱਚ ਬੱਧੇ ਹੋਣ ਕਰਕੇ ਜੰਮਦੇ ਮਰਦੇ ਰਹਿੰਦੇ ਹਨ, ਪਰ ਉਹ ਉਹਨਾਂ ਜਿਹਾ ਜੀਵ ਰੂਪ ਨਹੀਂ ਹੈ, ਭਾਵ ਉਹ ਜੀਵਾਂ ਤੇ ਬਨਸਪਤੀ ਵਾਂਗ ਪੈਦਾ ਹੋਣ ਤੇ ਮਰਨ ਦੀਆਂ ਪ੍ਰਕਿਰਿਆਵਾਂ ਤੋਂ ਬਾਹਰ ਹੈ। ਇਹ ਗੱਲ ਤਾਂ ਉਦੋਂ ਹੀ ਸਿੱਧ ਹੋ ਗਈ ਸੀ ਜਦੋਂ ਗੁਰੂ ਸਾਹਿਬ ਨੇ ਉਸ ਨੂੰ ਅਕਾਲ ਕਿਹਾ ਸੀ, ਪਰ ਇੱਥੇ ਅਜੂਨੀ ਨੂੰ ਇਸ ਦੀ ਖਾਸ ਤੇ ਵੱਖਰੀ ਵਿਸ਼ੇਸ਼ਤਾਈ ਦੱਸਣ ਵਿੱਚ ਮਨੋਰਥ ਹੋਰ ਜਾਪਦਾ ਹੈ। ਗੁਰੂ ਸਾਹਿਬ ਨਹੀਂ ਸਨ ਚਾਹੁੰਦੇ ਕਿ ਪਰਮ ਸੱਤ ਦੇ ਜਗਿਆਸੂ, ਖਾਸ ਕਰਕੇ ਉਹਨਾਂ ਦੇ ਸਿੱਖ, ਇਸ ਨੂੰ ਮਨੁੱਖ ਜਾਂ ਕਿਸੇ ਹੋਰ ਜੀਵ ਵਰਗੀ ਜਿਉਂਦੀ ਜਾਗਦੀ ਤੇ ਕਦੇ ਨਾ ਮਰਨ ਵਾਲੀ ਹਸਤੀ, ਐਂਟੀਟੀ ਸਮਝਣ ਤੇ ਪੂਜਦੇ ਰਹਿਣ। ਅਜੂਨੀ ਹੋਣ ਕਰਕੇ ਉਹ ਜੀਵ ਰੂਪੀ ਹੈ ਹੀ ਨਹੀਂ, ਕਿਉਂਕਿ ਜੰਮਣਾ ਮਰਨਾ ਤਾਂ ਜੀਵ ਦਾ ਖਾਸਾ ਹੈ। ਉਹ ਅਕਾਲ ਹੈ, ਬਸ ਗੱਲ ਖਤਮ। ਉਹਨਾਂ ਨੇ ਇਸ ਮਸਲੇ ਤੇ ਹੋਰ ਸੋਚਣ ਦੀ ਗੁੰਜਾਇਸ਼ ਹੀ ਨਹੀਂ ਛੱਡੀ। ਭਾਵੇਂ ਕਿਸੇ ਦੀ ਸਮਝ ਵਿੱਚ ਇਹ ਗੱਲ ਆਵੇ ਜਾਂ ਨਾ ਆਵੇ, ਜਾਂ ਫਿਰ ਦੇਰ ਬਾਅਦ ਆਵੇ, ਹੈ ਇਹ ਗੱਲ ਅਤਿਆਧਿਕ ਧਿਆਨ ਦੇਣ ਯੋਗ। ਗੁਰੂ ਸਾਹਿਬ ਅਨੁਸਾਰ ਅਕਾਲ ਪੁਰਖ ਨੂੰ ਜੀਵ ਰੂਪੀ ਸ਼ਖਸੀਅਤ ਮੰਨਣਾ, ਸਮਝਣਾ ਜਾਂ ਸੰਬੋਧਨ ਕਰਨਾ ਅਤ ਦਰਜੇ ਦੀ ਮਨਮਤ ਹੈ। ਭਾਵੇਂ ਇਸ ਵਿਸ਼ੇ ਤੇ ਹੋਰ ਚਰਚਾ ਦੀ ਲੋੜ ਨਹੀਂ, ਪਰ ਇਸ ਨੂੰ ਵਿਸਥਾਰ ਵਿੱਚ ਸਮਝਣਾ ਬਣਦਾ ਹੈ। ਗੁਰੂ ਸਾਹਿਬ ਅਨੁਸਾਰ ਕਰਤਾ ਪੁਰਖ ਜੋ ਅਕਾਲ ਮੂਰਤ ਹੈ ਤੇ ਜੋ ਅਜੂਨੀ ਹੈ, ਭਾਵ ਅਜੂਨ ਜਾਂ ਨਿਰਜਿੰਦ ਹੈ, ਉਹ ਮਨੁੱਖ ਤਾਂ ਕੀ ਕਿਸੇ ਹੋਰ ਜਿਉਂਦੀ ਜਾਗਦੀ ਕਿਸਮ ਦਾ ਵੀ ਨਹੀਂ ਹੈ। ਇਸ ਗੱਲ ਨੂੰ ਮੰਨ ਹੀ ਲਓ, ਭਾਵ ਮੰਨਣ ਤੋਂ ਬਿਨਾਂ ਅੱਗੇ ਨਾ ਚਲੋ। ਉਸਨੇ ਕਿਸੇ ਮਾਂ ਦੇ ਪੇਟ ਚੋਂ ਜਨਮ ਲਿਆ ਤੇ ਨਾ ਹੀ ਉਹ ਆਂਡੇ, ਮੁੜਕੇ ਜਾਂ ਬੀਜ ਤੋਂ ਉਤਪੰਨ ਹੋਇਆ ਹੈ। ਉਹ ਤਾਂ ਜੰਮਣ ਮਰਨ ਦੀ ਪ੍ਰਕਿਰਿਆ ਤੋਂ ਹੀ ਬਾਹਰ ਹੈ। ਆਵਾਗਮਨ ਦੇ ਚੱਕਰ ਤੋਂ ਬਾਹਰ ਹੋਣ ਕਰਕੇ ਉਹ ਨਿਮਨ ਜੀਵ ਜਾਤੀਆਂ ਤੇ ਬਨਸਪਤੀ ਦੀਆਂ ਕਿਸਮਾਂ ਵਿੱਚ ਵੀ ਸ਼ਾਮਿਲ ਨਹੀਂ। ਅਜੂਨੀ ਹੋਣ ਕਰਕੇ ਉਹ ਵਧਣ ਫੁੱਲਣ ਤੇ ਸੰਤਾਨ ਪੈਦਾ ਕਰਨ ਦੇ ਅਸਮਰਥ ਹੈ। ਨਾ ਉਹ ਬੀਜ ਤੋਂ ਉਪਜਿਆ ਹੈ ਤੇ ਨਾ ਬੀਜ ਪੈਦਾ ਕਰਦਾ ਹੈ। ਅਰਥਾਤ ਉਹ ਨਾ ਤਾਂ ਮਨੁੱਖ, ਪਸ਼ੂ, ਪੰਛੀ ਜਾਂ ਕੀੜੇ ਮਕੌੜੇ ਆਦਿ ਵਾਂਗ ਜਾਨਦਾਰ ਹੈ ਤੇ ਨਾ ਹੀ ਪੇੜ ਪੌਦੇ, ਘਾਹ ਤੇ ਹੋਰ ਬਨਸਪਤੀ ਵਾਂਗ ਅਰਧ ਜਾਨਦਾਰ ਹੈ।
ਇਸ ਦਾ ਸਿੱਧਾ ਭਾਵ ਇਹ ਹੈ ਕਿ ਉਹ ਪੱਥਰ, ਕੰਕਰ, ਪਾਣੀ, ਹਵਾ, ਧਰਤੀ ਤੇ ਪਹਾੜ ਵਾਂਗ ਨਿਰਜੀਵ ਹੈ। ਉਸ ਵਿੱਚ ਨਿਰਜਾਨ ਵਸਤਾਂ ਵਾਲੇ ਸਾਰੇ ਗੁਣ ਹਨ ਤੇ ਜਾਨਦਾਰ ਜੀਵਾਂ ਵਾਲਾ ਇੱਕ ਵੀ ਗੁਣ ਨਹੀਂ। ਇੰਨਾ ਹੁੰਦੇ ਹੋਏ ਵੀ ਉਹ ਜੀਵ ਵਰਗ ਦੀ ਉਤਪਤੀ ਕਰਦਾ ਹੈ। ਜਿਵੇਂ ਧਰਤੀ, ਪਾਣੀ ਤੇ ਖਾਦ ਆਦਿ ਨਿਰਜਾਨ ਹੋ ਕੇ ਵੀ ਬਨਸਪਤੀ ਦਾ ਪਾਲਣ ਪੋਸ਼ਣ ਕਰਦੇ ਹਨ ਤੇ ਨਿਰਜੀਵ ਪ੍ਰਕਾਰ ਦੇ ਭੋਜਨ ਤੇ ਪਾਣੀ ਜੀਵਾਂ ਦਾ ਉਪਹਾਰ ਬਣਦੇ ਹਨ, ਤਿਵੇਂ ਹੀ ਅਜੂਨੀ ਕਰਤਾ ਪੁਰਖ ਸੰਸਾਰੀ ਜੀਵਾਂ ਦੀ ਉਤਪਤੀ ਕਰਦਾ ਹੈ। ਪਰ ਅਜਿਹੀ ਉਤਪਤੀ ਉਹ ਸੰਸਾਰ ਦੇ ਨਿਰਜੀਵ ਵਰਗ ਦੀ ਵੀ ਕਰਦਾ ਹੈ, ਕਿਉਂਕਿ ਉਹ ਸਰਵ ਸ੍ਰਿਸ਼ਟੀ ਦਾ ਕਰਤਾ ਪੁਰਖ ਹੈ। ਇਸੇ ਕਾਰਨ ਉਹ ਜੀਵਤ ਤੇ ਨਿਰਜੀਵ ਸਭ ਵਸਤਾਂ ਵਿੱਚ ਸਮਾਇਆ ਹੋਇਆ ਹੈ। ਪਰ ਇਸ ਦੇ ਬਾਵਜੂਦ ਉਹ ਜੀਵਾਂ ਵਾਂਗ ਆਪ ਕਿਸੇ ਜੀਵ ਅਵਸਥਾ ਵਿੱਚ ਨਹੀਂ ਪੈਂਦਾ। ਅਰਥਾਤ ਸੰਸਾਰ ਦੇ ਸਭ ਪਦਾਰਥ ਉਸ ਤੋਂ ਹਨ, ਪਰ ਉਹ ਇਹਨਾਂ ਸਾਰਿਆਂ ਵਿੱਚੋਂ ਕਿਸੇ ਇੱਕ ਤੋਂ ਵੀ ਨਹੀਂ ਹੈ। ਆਇਆ ਸਮਝ? ਬੁੱਝੋ ਉਹ ਕੀ ਹੈ? ਕੀ ਹੈ ਉਸ ਦਾ ਨਾਮ ਭਾਵ ਸਤਨਾਮ? ਗੁਰੂ ਸਾਹਿਬ ਨੇ ਆਪਣੇ ਸਿੱਖ ਜੁੰਮੇ ਇਹ ਫਰਜ਼ ਲਾਇਆ ਹੈ। ਪਰ ਆਸ਼ਚਰਜ ਦੀ ਗੱਲ ਇਹ ਹੈ ਕਿ ਕਿਸੇ ਵੀ ਇੱਕ ਹਿੰਦੁਸਤਾਨੀ ਚਿੰਤਕ ਨੇ ਇਸ ਅਦਭੁਤ ਪਹੇਲੀ ਨੂੰ ਬੁੱਝਣ ਵੱਲ ਧਿਆਨ ਨਹੀਂ ਦਿੱਤਾ। ਕਹਿੰਦੇ ਸਾਰੇ ਇਹੀ ਰਹੇ ਕਿ ਉਹ ਕਣ-ਕਣ ਵਿੱਚ ਵਸਿਆ ਹੋਇਆ ਹੈ, ਪਰ ਪਰੰਪਰਾਗਤ ਬ੍ਰਾਹਮਣਵਾਦੀਆਂ ਤੇ ਹੋਰ ਧਰਮਾਂ ਦੇ ਸ਼ਰਧਾਲੂਆਂ ਵਾਂਗ ਮੰਨਦੇ ਸਾਰੇ ਉਸ ਨੂੰ ਮਨੁੱਖ ਰੂਪ ਵਿੱਚ ਹੀ ਰਹੇ। ਹਮੇਸ਼ਾ ਉਹਨਾਂ ਨੂੰ ਇਹ ਭਰਮ ਸਤਾਉਂਦਾ ਰਿਹਾ ਕਿ ਪਤਾ ਨਹੀਂ ਉਹ ਪਰਮਾਤਮਾ ਕਦੋਂ ਅਵਤਾਰ ਧਾਰ ਕੇ ਦੁਨੀਆ ਦਾ ਭਲਾ ਕਰਨ ਆ ਜਾਵੇ। ਸਭ ਇਹੀ ਉਮੀਦ ਲਾ ਕੇ ਬੈਠੇ ਰਹੇ ਕਿ ਉਹ ਬੰਦਾ ਬਣ ਕੇ ਭਾਵ ਸਾਧੂ, ਸੰਤ, ਭਿਖਾਰੀ ਆਦਿ ਦੇ ਰੂਪ ਵਿੱਚ ਕਦੇ ਵੀ ਸਾਹਮਣੇ ਆ ਸਕਦਾ ਹੈ। ਕਈ ਤਾਂ ਇਹ ਭਰਮ ਵੀ ਪਾਲਦੇ ਰਹੇ ਕਿ ਉਹ ਸੱਪ, ਸ਼ੇਰ, ਭੂਤ, ਪੰਛੀ ਆਦਿ ਦੇ ਰੂਪ ਵਿੱਚ ਵੀ ਪ੍ਰਗਟ ਹੋ ਸਕਦਾ ਹੈ। ਪਰ ਜਦੋਂ ਵੀ ਉਹ ਇਸ ਤਰ੍ਹਾਂ ਆਇਆ, ਦਰਸ਼ਨ ਦੇ ਕੇ ਉਹਨਾਂ ਦੇ ਵਾਰੇ ਨਿਆਰੇ ਕਰ ਦੇਵੇਗਾ। ਸਦੀਆਂ ਤੋਂ ਇੱਦਾਂ ਸੋਚਦਿਆਂ ਇਹ ਭਰਮ ਹਰ ਸ਼ਰਧਾਲੂ ਦਾ ਵਿਸ਼ਵਾਸ ਬਣ ਗਿਆ ਹੈ। ਸਭ ਭਗਤ ਜਨ ਹੁਣ ਵੀ ਯਕੀਨ ਕਰਦੇ ਹਨ ਕਿ ਜਦੋਂ ਵੀ ਇਹ ਅਚੰਭਾ ਹੋਇਆ, ਉਹਨਾਂ ਦੇ ਇਸ ਜਨਮ ਦੇ ਕਸ਼ਟ ਤਾਂ ਕੱਟੇ ਜਾਣਗੇ ਹੀ, ਸਗੋਂ ਅੱਗੋਂ ਤੋਂ ਵੀ ਉਹ ਇਸ ਦੋਜ਼ਖ ਰੂਪੀ ਸੰਸਾਰ ਵਿੱਚ ਬਾਰੰਬਾਰ ਆਉਣ ਜਾਣ ਦੇ ਚੱਕਰ ਤੋਂ ਮੁਕਤ ਹੋ ਜਾਣਗੇ। ਕਿਸੇ ਨੇ ਇਹ ਨਹੀਂ ਸੋਚਿਆ ਕਿ ਸੰਸਾਰ ਦੋਜ਼ਖ ਕਿਉਂ ਹੈ, ਤੇ ਜੇ ਹੈ ਤਾਂ ਇਹ ਸਵਰਗ ਕਿੱਥੇ ਹੈ? ਕੀ ਕਿਸੇ ਕੋਲ ਸਵਰਗ ਦੀ ਕੋਈ ਤਸਵੀਰ, ਲਿਖਤ ਜਾਂ ਤਜਰਬਾ ਹੈ ਜਿਸ ਨਾਲ ਉਹ ਉਸ ਦੀ ਹੋਂਦ ਦੀ ਉਦਾਹਰਣ ਦੇ ਸਕੇ? ਕੀ ਕੋਈ ਸਵਰਗ ਵਿੱਚ ਹੋ ਕੇ ਆਇਆ ਹੈ ਜੋ ਦੱਸੇ ਕਿ ਇਹ ਮੁਕਾਮ ਕਿਹੋ ਜਿਹਾ ਹੁੰਦਾ ਹੈ? ਕਿਸੇ ਸ਼ਰਧਾਲੂ ਨੇ ਕਦੇ ਇਹ ਨਹੀਂ ਵਿਚਾਰਿਆ ਕਿ ਮੁਕਤੀ ਪ੍ਰਾਪਤ ਕਰਕੇ ਉਹ ਜਾਵੇਗਾ ਤੇ ਉੱਥੇ ਜਾ ਕੇ ਪ੍ਰਾਪਤ ਕੀ ਕਰੇਗਾ।
ਇਸ ਜਨਮ 'ਚ ਮਨੁੱਖ ਕੋਲ ਬੁੱਧੀ ਹੈ, ਭਾਈਚਾਰਾ ਹੈ, ਮੋਹ ਪਿਆਰ ਦੇ ਸਬੰਧ ਹਨ ਤੇ ਬਹੁਭਾਂਤੀ ਸੁੱਖ ਸਾਧਨ ਹਨ। ਬਾਕੀ ਦੀ ਸ੍ਰਿਸ਼ਟੀ ਤਾਂ ਪੱਥਰ, ਕੰਕਰ, ਪਾਣੀ, ਹਵਾ ਤੇ ਪਹਾੜ ਵਾਂਗ ਹੈ।
ਜਿਸ ਜੰਮਣ ਤੇ ਮਰਨ ਨੂੰ ਪੁਜਾਰੀ ਤੇ ਪ੍ਰਚਾਰਕ ਪੀੜਾ ਜਾਂ ਤਸੀਹੇ ਦੱਸਦੇ ਹਨ, ਉਹ ਤਾਂ ਜ਼ਿੰਦਗੀ ਦੀ ਤਰਜ਼ ਹੈ, ਭਾਵ ਉਸ ਦੀ ਰਮਜ਼ ਜਾਂ ਧੜਕਣ ਹੈ। ਜਿਸ ਧਰਤ ਨੂੰ ਉਹ ਅਪਵਿੱਤਰ ਦੱਸਦੇ ਹਨ ਤੇ ਜਿਨ੍ਹਾਂ ਗੰਦੀਆਂ ਨਾਲੀਆਂ ਕੋਲੋਂ ਉਹ ਨੱਕ ਤੇ ਕੱਪੜਾ ਲੈ ਕੇ ਲੰਘਦੇ ਹਨ, ਉਹ ਤਾਂ ਕਰਤਾ ਪੁਰਖ ਦੀਆਂ ਜੀਵ ਘਾੜਤ ਦੀਆਂ ਟਕਸਾਲਾਂ ਭਾਵ ਕਾਰਖਾਨੇ ਹਨ। ਹਰ ਗੰਦੀ ਥਾਂ ਤੇ ਉਸ ਦਾ ਜੀਵ ਉਤਪਾਦਨ ਕੇਂਦਰ ਸਥਾਪਿਤ ਹੈ। ਹਰ ਗਲੀ ਸੜੀ ਤੇ ਬੇਈ ਚੀਜ਼ ਵਿੱਚ ਬਹਿ ਕੇ ਉਹ ਜੀਵਾਂ ਜੰਤੂਆਂ ਨੂੰ ਬਣਾਉਂਦਾ ਹੈ। ਸੜਾਂਦਿਆ ਭੋਜਨ, ਖੜਿਆ ਪਾਣੀ ਤੇ ਗੰਦੇ ਤਾਲਾਬ ਛੱਪੜ, ਜਿਨ੍ਹਾਂ ਵੱਲ ਉਹ ਵੇਖਣਾ ਵੀ ਪਸੰਦ ਨਹੀਂ ਕਰਦੇ, ਜੀਵ ਸਿਰਜਣਾ ਦੇ ਗੜ੍ਹ ਹਨ। ਸਾਫ਼ ਥਾਂ ਤੇ ਤਾਂ ਜਰਮ ਵੀ ਪੈਦਾ ਨਹੀਂ ਹੁੰਦਾ। ਜਿਨ੍ਹਾਂ ਥਾਵਾਂ, ਪਰਿਸਥਿਤੀਆਂ ਤੇ ਪ੍ਰਕਿਰਿਆਵਾਂ ਰਾਹੀਂ ਮਾਂ ਦੇ ਪੇਟ ਅੰਦਰ ਤੇ ਇਸ ਤੋਂ ਬਾਹਰ ਮਨੁੱਖ ਦੀ ਆਪਣੀ ਉਤਪਤੀ ਹੁੰਦੀ ਹੈ, ਉਹਨਾਂ ਦੀ ਸਫਾਈ ਦਾ ਖੁਲਾਸਾ ਤਾਂ ਕੋਈ ਨਰਸ ਜਾਂ ਦਾਈ ਹੀ ਕਰ ਸਕਦੀ ਹੈ। ਜੀਵ ਉਤਪਤੀ ਦੀਆਂ ਸਾਰੀਆਂ ਪ੍ਰਕਿਰਿਆਵਾਂ ਦਾ ਮਨੋਰਥ ਜੀਵ ਸਿਰਜ ਕੇ ਜੀਵਨ ਦੇਣਾ ਹੈ, ਨਾ ਕਿ ਮਾਰ ਮੁਕਾ ਕੇ ਮੁਕਤੀ ਦੇਣਾ। ਫਿਰ ਮੁਕਤੀ ਤਾਂ ਇੱਕ ਮਿਰਗ ਤ੍ਰਿਸ਼ਨਾ ਹੋਈ, ਜਿਸ ਦਾ ਬੁੱਧੀ ਤੇ ਹੋਸ਼ੋ ਹਵਾਸ਼ ਨਾਲ ਕੋਈ ਤਾਲੁਕ ਨਹੀਂ। ਗੁਰੂ ਸਾਹਿਬ ਨੇ ਵੀ ਕਿਤੇ ਨਹੀਂ ਲਿਖਿਆ ਕਿ ਉਹ ਮੁਕਤੀ ਦਾ ਰਾਹ ਦੱਸਦੇ ਹਨ। ਅਸਲ ਗੱਲ ਤਾਂ ਇਹ ਹੈ ਕਿ ਜੀਵ ਰੂਪੀ ਮਨੁੱਖ ਕੁਦਰਤ ਦੀਆਂ ਤੰਗੀਆਂ ਤੁਰਸ਼ੀਆਂ ਨੂੰ ਗਲੇ ਲਾ ਕੇ ਇਸ ਨਾਲ ਰਹਿਣਾ ਸਹਿਣ, ਐਡਜਸਟਮੈਂਟ ਤੇ ਵਧਣ ਫੁੱਲਣ ਦਾ ਸਹੀ ਢੰਗ ਨਹੀਂ ਸਿੱਖ ਸਕਿਆ। ਸਿੱਖਣ ਤੋਂ ਪਹਿਲਾਂ ਹੀ ਪਰੰਪਰਾਗਤ ਧਾਰਮਿਕ ਚਿੰਤਕਾਂ ਵੱਲੋਂ ਉਸ ਦੇ ਮਨ ਵਿੱਚ ਅਕਾਲ ਪੁਰਖ ਦੇ ਰਚੇ ਇਸ ਸੁੰਦਰ ਸੰਸਾਰ ਪ੍ਰਤੀ ਉਪਰਾਮਤਾ ਭਰ ਦਿੱਤੀ ਗਈ। ਉਹ ਇੱਥੇ ਸੰਘਰਸ਼ ਕਰਕੇ ਇਸ ਨੂੰ ਸਵਰਗ ਬਣਾਉਣ ਬਾਰੇ ਨਹੀਂ, ਸਗੋਂ ਇੱਥੋਂ ਭੱਜ ਜਾਣ ਬਾਰੇ ਸੋਚਦਾ ਰਿਹਾ। ਕਿਸੇ ਨੇ ਵੀ ਉਹਨਾਂ ਦੀਆਂ ਸੁਣੀਆਂ ਦੱਸੀਆਂ ਗੱਲਾਂ ਨੂੰ ਪਰਖਣ ਤੇ ਸਮਝਣ ਦਾ ਕਸ਼ਟ ਨਹੀਂ ਕੀਤਾ। ਭੇਡ ਚਾਲ ਵਿੱਚ ਦੂਜਿਆਂ ਦੇ ਕਹੇ ਕਹਾਏ ਅਨੁਸਾਰ ਉਪਰਾਮ ਜ਼ਿੰਦਗੀ ਬਸਰ ਕਰਦਾ ਗਿਆ। ਉਸਨੇ ਸੁਣੇ ਸੁਣਾਏ ਦੁੱਖ ਤੋਂ ਡਰ ਕੇ ਭੱਜਣ ਦੀ ਠਾਣ ਲਈ। ਇਸ ਜਨਮ ਨੂੰ ਵਿਸਾਰ ਕੇ ਅਗਲਾ ਕਾਲਪਨਿਕ ਜਨਮ ਸੁਧਾਰਨ ਵਿੱਚ ਜੁਟ ਗਿਆ। ਲੁਕਾਈ ਦੀ ਛੱਡ ਲੋਕ ਪਰਲੋਕ ਪਿੱਛੇ ਪੈ ਗਏ। ਜਿਵੇਂ ਗੋਲਡ ਰਸ਼ ਸਮੇਂ ਅਮਰੀਕਾ ਦਾ ਬੱਚਾ ਬੱਚਾ ਤਸਲਾ ਖੁਰਪੀ ਲੈ ਕੇ ਸੋਨਾ ਕੱਢਣ ਕੈਲੀਫੋਰਨੀਆ ਦੇ ਪਹਾੜਾਂ ਵੱਲ ਚੱਲ ਪਿਆ ਸੀ, ਉਵੇਂ ਹੀ ਭਾਰਤ ਵਰਸ਼ ਵਿੱਚ ਜਣਾ ਖਣਾ ਤਸਬੀਹ ਮਾਲਾ ਚੁੱਕ ਕੇ ਸੁੱਖ ਸਾਧਨ ਮਾਇਆ ਤੇ ਮੋਕਸ਼ ਰੂਪੀ ਸੋਨੇ ਦੀ ਪ੍ਰਾਪਤੀ ਲਈ ਪ੍ਰਭੂ ਭਗਤੀ ਵਿੱਚ ਜਾ ਲੱਗਿਆ। ਕਿਸੇ ਨੇ ਇਹ ਨਹੀਂ ਜਾਣਿਆ ਕਿ ਜਿਸ ਸੰਸਾਰ ਨੂੰ ਉਹ ਤਿਆਗਣ ਦੀ ਸੋਚ ਰਿਹਾ ਹੈ, ਉਹੀ ਸਵਰਗ ਹੈ।
ਅਸਲ ਮੁਕਤੀ ਤੇ ਪ੍ਰਫੁੱਲਤਾ ਇਸ ਦੇ ਤਿਆਗ ਵਿੱਚ ਨਹੀਂ, ਸਗੋਂ ਇਸ ਨੂੰ ਬਿਹਤਰ ਬਣਾਉਣ ਤੇ ਹੰਢਾਉਣ ਵਿੱਚ ਹੈ। ਇਸ ਲਈ ਗੁਰੂ ਸਾਹਿਬ ਦਾ ਇਹੀ ਸੁਨੇਹਾ ਹੈ ਕਿ ਇਥੋਂ ਪਲਾਇਨ ਕਰਨ ਦੀ ਲੋੜ ਨਹੀਂ, ਸਗੋਂ ਇੱਥੇ ਵਸਣ ਦੇ ਢੰਗ ਸਿੱਖਣ ਦੀ ਲੋੜ ਹੈ। ਉਹਨਾਂ ਪੁਰਾਣੇ ਵਿਚਾਰ ਬਦਲਣ ਤੇ ਸਿੱਖੀ ਸੋਚ ਅਪਣਾਉਣ ਤੇ ਜ਼ੋਰ ਦਿੱਤਾ। ਚੜ੍ਹਦੀ ਕਲਾ ਵਾਲੀ ਵਿਗਿਆਨਕ ਵਿਚਾਰਧਾਰਾ ਅਪਣਾ ਕੇ ਪੁਰਾਤਨ ਵਿਚਾਰਾਂ ਵਾਲੇ ਬੰਧੂਆ ਜੀਵਨ ਤੋਂ ਮੁਕਤੀ ਪਾਉਣ ਦਾ ਉਪਦੇਸ਼ ਦਿੱਤਾ। ਸਿੱਖੀ ਸਿਧਾਂਤ ਦਾ ਇਹੀ ਚਾਨਣ ਹੈ ਜੋ ਮੱਧਕਾਲ ਦੇ ਅੰਧੇਰੇ ਯੁੱਗ ਵਿੱਚ ਗੁਰੂ ਨਾਨਕ ਨੇ ਗੁੰਮਰਾਹ ਹੋਈ ਲੋਕਾਈ ਲਈ ਵਿਖੇਰਿਆ। ਉਹਨਾਂ ਨੇ ਕੂੜ ਪ੍ਰਚਾਰੀਆਂ ਦਾ ਇਹ ਭਰਮ ਪੰਦਰਵੀਂ ਸਦੀ ਵਿੱਚ ਹੀ ਤੋੜ ਦਿੱਤਾ ਸੀ। ਉਹਨਾਂ ਨੇ ਕਰਤਾ ਪੁਰਖ ਨੂੰ ਅਜੂਨੀ ਕਹਿ ਕੇ ਦੱਸ ਦਿੱਤਾ ਸੀ ਕਿ ਸਿਰਜਣਹਾਰ ਮਨੁੱਖੀ ਜਾਮੇ ਵਿੱਚ ਤਾਂ ਕੀ, ਕਿਸੇ ਹੋਰ ਜੀਵਧਾਰੀ ਅਵਸਥਾ ਵਿੱਚ ਵੀ ਨਹੀਂ ਪੈਂਦਾ। ਉਹ ਆਪਣੀ ਸਿਰਜਣਾ ਵਿੱਚ ਹੀ ਸਮਾਇਆ ਹੋਇਆ ਹੈ। ਉਹ ਜਿੰਨਾ ਮਨੁੱਖ ਅਤੇ ਹੋਰ ਜੀਵਾਂ ਵਿੱਚ ਹੈ, ਓਨਾ ਹੀ ਪੌਦਿਆਂ, ਝੀਲਾਂ, ਬੱਦਲਾਂ ਤੇ ਪੱਥਰ ਕੰਕਰਾਂ ਵਿੱਚ ਹੈ। ਵਿਸ਼ਲੇਸ਼ਣ ਕਰਦਿਆਂ ਦਿਆਂ ਇਹ ਵੀ ਪਤਾ ਚੱਲਦਾ ਹੈ ਕਿ ਜੇ ਉਹ ਜੀਵ ਨਹੀਂ ਹੈ ਤਾਂ ਉਸ ਦੇ ਹੱਥ, ਪੈਰ, ਧੜ, ਸਿਰ, ਦਿਮਾਗ ਆਦਿ ਕੋਈ ਸਰੀਰਕ ਅੰਗ ਨਹੀਂ ਹੈ। ਜੇ ਉਸ ਕੋਲ ਦਿਮਾਗ ਨਹੀਂ ਹੈ ਤਾਂ ਉਸ ਕੋਲ ਬੁੱਧੀ, ਸੋਚ, ਵਿਚਾਰ, ਇੱਛਾ ਤੇ ਯੋਜਨਾ ਸ਼ਕਤੀ ਨਹੀਂ ਹੈ। ਇਹਨਾਂ ਸ਼ਕਤੀਆਂ ਦੀ ਅਣਹੋਂਦ ਵਿੱਚ ਨਾ ਉਹ ਮਰਜ਼ੀ ਨਾਲ ਫੈਸਲਾ ਲੈ ਸਕਦਾ ਹੈ ਤੇ ਨਾ ਕਿਸੇ ਫੈਸਲੇ ਨੂੰ ਲਾਗੂ ਕਰ ਸਕਦਾ ਹੈ। ਇਸ ਤਰ੍ਹਾਂ ਉਹ ਜੀਵਧਾਰੀਆਂ ਵਾਲੇ ਹੋਰ ਕਾਰਜ ਜਿਵੇਂ ਬੋਲਣਾ, ਸੁਣਨਾ, ਵੇਖਣਾ, ਚੱਲਣਾ, ਪਿਆਰ ਕਰਨਾ, ਤਰਸ ਕਰਨਾ, ਪੱਖਪਾਤ ਕਰਨਾ, ਬਖਸ਼ਿਸ਼ ਕਰਨਾ, ਇਨਾਮ ਦੇਣਾ, ਮਿਹਰ ਭਰੀ ਅੱਖ ਰੱਖਣਾ, ਸਰਪ੍ਰਸਤੀ ਕਰਨਾ, ਸਰਵੇਖਣ ਕਰਨਾ, ਗੁੱਸਾ ਕਰਨਾ, ਘਿਰਨਾ ਕਰਨਾ, ਬਦਲਾ ਲੈਣਾ, ਦੰਡ ਦੇਣਾ, ਤਬਾਹ ਕਰਨਾ ਆਦਿ ਵੀ ਨਹੀਂ ਕਰ ਸਕਦਾ। ਇਸ ਲਈ ਕਰਤਾ ਪੁਰਖ ਨਾ ਤਾਂ ਇਸ ਸੰਸਾਰ ਦਾ ਸਵੈ ਇੱਛਕ ਰਚਯਿਤਾ ਹੈ, ਨਾ ਉਹ ਇਸ ਦਾ ਮਨਮਰਜ਼ੀ ਦਾ ਚਾਲਕ ਹੈ ਤੇ ਨਾ ਉਹ ਇਸ ਨੂੰ ਇੱਛਾ ਕਰਕੇ ਮਿਟਾਉਣ ਵਾਲਾ ਹੈ। ਸੰਸਾਰ ਉਤਪਤੀ ਦੇ ਕਾਰਜ ਕਰਤਾ ਪੁਰਖ ਕਿਸੇ ਭਾਵਨਾ ਦੇ ਬਹਾਅ ਕਾਰਨ ਨਹੀਂ ਕਰਦਾ। ਇਹ ਕਾਰਜ ਉਸ ਦੀ ਹੋਂਦ ਤੇ ਵਿਕਾਸ ਦੇ ਤਰਕ ਵਿੱਚ ਗੁੱਧੇ ਨਿਰਪੱਖ ਨਿਯਮਾਂ ਭਾਵ ਪੱਕੇ ਰੋੜ ਹੁਕਮਾਂ ਰਾਹੀਂ ਆਪ ਹੀ ਵਾਪਰਦੇ ਰਹਿੰਦੇ ਹਨ। ਜਿਵੇਂ ਮੀਂਹ, ਹੜ੍ਹ ਤੇ ਹਨੇਰੀ ਭਾਵਨਾ ਰਹਿਤ ਤੇ ਇੱਛਾ ਮੁਕਤ ਢੰਗ ਨਾਲ ਆਪ ਮੁਹਾਰੇ ਵਰਤਦੇ ਹਨ, ਤਿਵੇਂ ਉਸ ਦੀ ਹਰ ਕਿਰਿਆ ਨਿਰਲੇਪ, ਨਿਰਪੱਖ ਤੇ ਸਹਿਜ ਸੁਭਾਅ ਵਰਤਦੀ ਹੈ। ਜੇ ਏਦਾਂ ਨਾ ਹੁੰਦਾ ਤਾਂ ਮਾਇਆ ਭਾਵ ਪ੍ਰਤੀਤੀ ਸ੍ਰਿਸ਼ਟੀ ਦਾ ਆਹਵਾਨ ਨਾ ਹੁੰਦਾ ਤੇ ਸੰਸਾਰ ਵੀ ਨਾ ਉਪਜਦਾ।
ਵਿਚਾਰ ਗੁਰੂ ਨਾਨਕ ਦੀ ਅਚੂਕ ਨਜ਼ਰ ਤੇ ਤੀਖਣ ਵਿਗਿਆਨਿਕ ਸੂਝ-ਬੂਝ ਦਾ ਸਬੂਤ ਹਨ। ਆਧੁਨਿਕ ਵਿਗਿਆਨ ਵੀ ਸੰਸਾਰ ਉਤਪਤੀ ਦਾ ਮੂਲ ਸਰੋਤ ਲੱਭਦਿਆਂ ਪਦਾਰਥ ਦੀਆਂ ਉਹਨਾਂ ਗਹਿਰਾਈਆਂ ਤੀਕਰ ਜਾ ਪੁੱਜਾ ਹੈ, ਜਿੱਥੇ ਸਭ ਕੁਝ ਨਿਰਜਿੰਦ ਹੈ। ਮਾਦੇ ਦੇ ਇਹ ਰੂਪ ਨਿਰਜਾਨ ਹੋ ਕੇ ਵੀ ਕਿਰਿਆਸ਼ੀਲ ਹਨ ਤੇ ਅਟਲ ਨਿਯਮਾਂ ਦੀ ਪਾਲਣਾ ਕਰਦੇ ਹਨ। ਪਰ ਗੁਰੂ ਸਾਹਿਬ ਨੇ ਵਿਗਿਆਨਿਕ ਸੋਚ ਰਾਹੀਂ ਇਹ ਗੱਲ ਉਦੋਂ ਹੀ ਭਾਂਪ ਲਈ ਸੀ, ਜਦੋਂ ਬਾਕੀ ਚਿੰਤਕ ਤੇ ਸ਼ਰਧਾਲੂਗਣ ਭਗਤੀ ਭਾਵ ਦੇ ਵਹਿਣ ਵਿੱਚ ਖੁੱਭੇ ਹੋਏ ਸਨ। ਸਿੱਖੀ ਵਿਚਾਰਧਾਰਾ ਨਾਲ ਜੁੜੇ ਵਿਅਕਤੀਆਂ ਲਈ ਇਸ ਤੋਂ ਵੱਧ ਮਾਣ ਦੀ ਹੋਰ ਕੀ ਗੱਲ ਹੋ ਸਕਦੀ ਹੈ ਕਿ ਗੁਰੂ ਨਾਨਕ ਦੀ ਸੋਚ ਸਦਕਾ ਉਹ ਵਿਗਿਆਨ ਦੇ ਅੰਗ ਸੰਗ ਹਨ ਤੇ ਵਿਗਿਆਨ ਉਹਨਾਂ ਦੇ ਅੰਗ ਸੰਗ ਹੈ। ਪਰ ਇਹ ਗੱਲ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਵਿਵੇਕੀ ਤੱਤ ਨੂੰ ਸੂਝ-ਬੂਝ ਨਾਲ ਸਮਝਣ ਵਾਲਿਆਂ ਲਈ ਹੀ ਮਹੱਤਵ ਰੱਖਦੀ ਹੈ। ਬਹੁਤੇ ਸਿੱਖ ਸ਼ਰਧਾਲੂ ਤੇ ਸਿੱਖ ਵਿਦਵਾਨ ਤਾਂ ਗੁਰੂ ਜੀ ਦੇ ਇਹਨਾਂ ਵਿਚਾਰਾਂ ਨੂੰ ਹੁਣ ਵੀ ਸਵੀਕਾਰ ਕਰਦੇ ਦਿਖਾਈ ਨਹੀਂ ਦਿੰਦੇ। ਇਹਨਾਂ ਵਿੱਚੋਂ ਬਹੁਤੇ ਤਾਂ ਸਿੱਖਿਆ, ਸਮੇਂ ਤੇ ਸਾਧਨਾਂ ਦੀ ਘਾਟ ਕਾਰਨ ਗੁਰੂ ਸਾਹਿਬ ਦੇ ਵਿਚਾਰਾਂ ਦੀ ਤਹਿ ਤੀਕਰ ਪਹੁੰਚਣ ਦੀ ਸਮਰੱਥਾ ਹੀ ਨਹੀਂ ਰੱਖਦੇ। ਉਹ ਸਵਾਰਥੀ ਸੰਤਾਂ, ਪ੍ਰਚਾਰਕਾਂ ਤੇ ਟੀਕਾਕਾਰਾਂ ਦੀਆਂ ਰਵਾਇਤੀ ਤੇ ਸਤਹੀ ਵਿਆਖਿਆਵਾਂ ਵਿੱਚ ਫਸ ਕੇ ਉਹੀ ਕਰਦੇ ਹਨ ਜੋ ਉਹਨਾਂ ਨੂੰ ਪ੍ਰਚਾਰਿਆ ਜਾਂਦਾ ਹੈ। ਉਧਰ ਪ੍ਰਚਾਰ ਕਰਨ ਵਾਲਿਆਂ ਨੇ ਗੁਰੂ ਦੀ ਬਾਣੀ ਦੇ ਪ੍ਰਚਾਰ ਨੂੰ ਇੱਕ ਲਾਹੇਵੰਦ ਧੰਦਾ ਬਣਾ ਲਿਆ ਹੈ। ਇਸ ਲਈ ਸਹੀ ਗਲਤ ਦਾ ਵਿਚਾਰ ਛੱਡ ਕੇ ਉਹ ਉਹੀ ਕੁਝ ਕਰਦੇ ਹਨ ਜਿਸ ਵਿੱਚ ਉਹਨਾਂ ਦੇ ਧੰਦੇ ਦਾ ਤੇ ਉਹਨਾਂ ਦਾ ਆਪਣਾ ਲਾਭ ਹੁੰਦਾ ਹੈ। ਗੁਰੂ ਜੀ ਦੇ ਕਹੇ ਸਪਸ਼ਟ ਅਜੂਨੀ ਸ਼ਬਦ ਦੇ ਬਾਵਜੂਦ ਉਹ ਕਰਤਾ ਪੁਰਖ ਨੂੰ ਵਿਰਾਟ ਸ਼ਕਤੀਆਂ ਵਾਲਾ ਇੱਕ ਅਜਿਹਾ ਸਰਬ ਵਿਆਪਕ ਅੰਤਰਜਾਮੀ ਦੇਹਧਾਰੀ ਪੁਰਸ਼ ਹੀ ਮੰਨਦੇ ਹਨ, ਜਿਸ ਦੀਆਂ ਬਖਸ਼ਿਸ਼ਾਂ ਉਸ ਦੀ ਸਵੈ ਇੱਛਾ ਤੇ ਨਿਰਭਰ ਕਰਦੀਆਂ ਹਨ। ਕਰਤਾ ਪੁਰਖ ਦੇ ਇਸ ਸੰਕਲਪ ਤੋਂ ਬਿਨਾਂ ਉਹਨਾਂ ਕੋਲ ਹੋਰ ਕੋਈ ਸੰਕਲਪ ਹੈ ਹੀ ਨਹੀਂ। ਇਹਨਾਂ ਸ਼ਰਧਾਲੂਆਂ ਨੂੰ ਗੁਰੂ ਸਾਹਿਬ ਰਸਤਾ ਤਾਂ ਦਿਖਾ ਗਏ, ਪਰ ਇਹ ਇਸ ਰਸਤੇ ਤੇ ਆਪ ਤਾਂ ਕੀ, ਉਂਗਲੀ ਫੜ ਕੇ ਵੀ ਨਹੀਂ ਚੱਲ ਸਕੇ। ਅੱਜ ਇੰਨਾ ਹੀ। ਅਗਲਾ ਪ੍ਰਵਚਨ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗਾ। ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਵੀ ਕਰੋ ਤਾਂ ਜੋ ਇਹ ਗਿਆਨ ਵੱਧ ਤੋਂ ਵੱਧ ਜਿਗਿਆਸੂਆਂ ਤੱਕ ਪਹੁੰਚ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।